ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel food of Punjab ਤੇ। ਅੱਜ ਪਹੁੰਚੇ ਹਾਂ ਜੀ ਪਿੰਡ ਖੁੰਨੀ ਮਾਜਰੇ, ਠੀਕ ਹੈ ਜੀ, ਵਿਆਹ ਪਕਾਉਣ। ਜੋਨੀ ਦੇ ਭਾਈ ਦਾ ਹੈਗਾ ਜੀ ਵਿਆਹ, ਬਾਈ ਆਪਣੇ ਕੋਲ ਸਿੱਖ ਦਾ ਕੰਮ। ਇੱਧਰ ਸੈਟਅਪ ਕਰ ਲਿਆ ਜੀ ਸਾਰਾ, ਤੁਹਾਨੂੰ ਬਣਾ ਕੇ ਦਿਖਾਵਾਂਗੇ ਲੱਡੂ ਅੱਜ। ਤੇ ਲਓ ਜੀ, ਇੱਧਰ ਆਪਾਂ ਨੇ ਕੜਾਹੀ ਦੇ ਵਿੱਚ ਪਾ ਲਿਆ ਘੀ। ਸਭ ਤੋਂ ਪਹਿਲਾਂ ਬਣਾਵਾਂਗੇ ਬੂੰਦੀ ਲੱਡੂਆਂ ਦੀ, ਠੀਕ ਹੈ ਜੀ। ਇੱਧਰ ਸੈਟਿੰਗ ਕੀਤੀ ਹੋਈ ਹੈ। ਇੱਧਰ 50 ਕਿਲੋ ਚੀਨੀ ਪਾ ਲਈ ਕੜਾਹੇ ਦੇ ਵਿੱਚ, ਠੀਕ ਹੈ ਜੀ। ਲਾਲਾ ਠੇਕੇਦਾਰ ਬਣਾ ਰਿਹਾ ਚੀਨੀ, ਤੇ ਇੱਧਰ ਜੋਨੀ ਹੁਣ ਹੱਸ ਕੇ ਦਿਖਾਊਗਾ। ਤੇ ਲਓ ਜੀ, ਚੀਨੀ ਘੋਲਾਂਗੇ ਚੰਗੀ ਤਰ੍ਹਾਂ। ਤੇ ਇੱਧਰ ਪਹਿਲਾਂ ਬਣਾਵਾਂਗੇ ਬੂੰਦੀ ਲੱਡੂਆਂ ਦੀ, ਠੀਕ ਹੈ ਜੀ। ਬੇਸਣ ਘੋਲ ਰਹੇ ਹਾਂ ਚੰਗੀ ਤਰ੍ਹਾਂ, ਮੋਟਾ ਬੇਸਣ ਹੈ। ਤੋ ਅੱਜ ਤੁਹਾਨੂੰ ਪੂਰਾ ਬਲੌਗ ਦਿਖਾਵਾਂਗੇ ਜੀ। ਸੋ ਜਿਹੜੇ ਭੈਣ ਭਰਾ ਚੈਨਲ 'ਤੇ ਨਵੇਂ ਆ ਜੀ, ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ। ਬੇਸਣ ਗਿਆ ਜੀ ਘੁਲ। ਤੇ ਲਓ ਜੀ, ਚਾਣੀ ਪਰ ਆ ਗਈ ਮੈਲ, ਮੈਲ ਚੱਕਾਂਗੇ ਹੁਣ, ਠੀਕ ਹੈ ਜੀ। ਇਹਨੂੰ ਕਰਾਂਗੇ ਸਾਫ਼ ਚਾਣੀ ਨੂੰ। ਇੰਨੀ ਮੈਲ ਆ ਜਾਂਦੀ ਜੀ ਚਾਣੀ ਪਰ, ਦੇਖ ਲਓ ਜਿਹੜੀ ਆਪਾਂ ਚਾਹਾਂ ਦੇ ਵਿੱਚ ਪੀਂਦੇ ਹਾਂ। ਸੋ ਲਓ ਜੀ, ਇਹਨੂੰ ਕਰਦੇ ਹਾਂ ਚਾਣੀ ਨੂੰ ਸਾਫ਼ ਚੰਗੀ ਤਰ੍ਹਾਂ। ਉਸ ਤੋਂ ਬਾਅਦ ਕਲਰ ਪਾਵਾਂਗੇ ਇਹਦੇ ਵਿੱਚ। ਤੇ ਲਓ ਜੀ, ਚਾਣੀ ਸਾਫ਼ ਹੈ ਜੀ ਆਪਣੀ, ਇਹਨੂੰ ਪਕਾਵਾਂਗੇ। ਤੇ ਲਓ ਜੀ, ਇੱਧਰ ਅੰਕਲ ਬੈਠਾ, ਅੰਕਲ ਕਹਿੰਦਾ ਵੀਡੀਓ ਦੇ ਵਿੱਚ ਲੈ ਲਓ ਮੈਨੂੰ, ਹੱਸ ਕੇ ਦਿਖਾਊਗਾ ਅੰਕਲ ਹੁਣ। ਲਓ ਜੀ, ਪਿੰਡਾਂ ਦਾ ਮਾਹੌਲ ਹੈ ਇਹ। ਇੱਧਰ ਚਾਣੀ ਵੀ ਰੈਡੀ ਹੈ ਜੀ। ਇੱਧਰ ਜੋਨੀ ਮਲ ਰਿਹਾ ਮੈਦਾ ਖੁਰਮਿਆਂ ਵਾਸਤੇ, ਠੀਕ ਹੈ ਜੀ। ਇੱਕ ਬੰਦਾ ਹੁਣ ਦਾਣਾ ਝਾੜੂਗਾ, ਇੱਕ ਬਣਾਊਗਾ ਮੈਦਾ ਖੁਰਮਿਆਂ ਦਾ। ਤੇ ਲਓ ਜੀ, ਮੈਂ ਇੱਧਰ ਮੁੱਛਾਂ ਨੂੰ ਦੇ ਲਿਆ ਗੇੜਾ। ਤੇ ਹੁਣ ਬਣਾਵਾਂਗੇ ਬੂੰਦੀ। ਅੱਜ ਬਣਾਵਾਂਗੇ ਮੋਟੀ ਬੂੰਦੀ ਵਾਲੇ ਲੱਡੂ, ਠੀਕ ਹੈ ਜੀ। ਤੇ ਲਓ ਜੀ, ਪਹਿਲਾਂ ਝਾੜਾਂਗੇ ਬੂੰਦੀ, ਇਸ ਤਰੀਕੇ ਨਾਲ ਝਾੜਦੇ ਹਾਂ ਜੀ ਅਸੀਂ। ਉੱਧਰ ਰੱਖੀ ਹੋਈ ਹੈ ਜੀ ਬੱਟਾ ਉੱਧਰ ਬੂੰਦੀ ਝਾੜਨੇ ਨੂੰ, ਤੇ ਝਾੜਨਾ ਸਾਫ਼ ਕਰਕੇ, ਠੀਕ ਹੈ ਜੀ। ਬੇਸਣ ਜਿਹੜਾ ਵੇਸਟ ਨਹੀਂ ਹੋਣ ਦੇਣਾ, ਉਹ ਲਾ ਤਿਆ ਕੜਾਹੀ ਨੂੰ, ਦੁਬਾਰੇ ਵਿੱਚ ਆ ਜਾਊਗਾ ਫਿਰ। ਤੇ ਲਓ ਜੀ, ਬੂੰਦੀ ਬਣਾਵਾਂਗੇ ਅੱਜ, ਤੁਹਾਨੂੰ ਬਣਾ ਕੇ ਦਿਖਾਉਂਦੇ ਹਾਂ ਬੂੰਦੀ। ਸੋ ਜਿਹੜੇ ਭੈਣ ਭਰਾ ਚੈਨਲ 'ਤੇ ਨਵੇਂ ਜੀ, ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਜਿਹੜੇ ਨਾਲ ਜੁੜੇ ਹੋਏ ਹੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ ਦਿਓ ਜੀ। ਤੇ ਲਓ ਜੀ, ਬੂੰਦੀ ਰੈਡੀ ਹੈ ਜੀ। ਸੋ ਇਸ ਤਰੀਕੇ ਨਾਲ ਬਣਾਉਂਦੇ ਆ ਜੀ। ਅੰਕਲ ਨਾਲ ਮੈਂ ਗੱਲਾਂ ਵੀ ਮਾਰੀ ਗਿਆ ਵਿੱਚ ਨੂੰ, ਕੋਲ ਖੜਾ ਉਹ, ਕਿਉਂਕਿ ਜਬਲੀਆਂ ਮਾਰਨੀਆਂ ਵੀ ਜ਼ਰੂਰੀ ਆ। ਤੇ ਲਓ ਜੀ, ਟਾਪੇ ਦੇ ਵਿੱਚ ਗਈ ਹੁਣ ਦੇਗੇ ਦੇ ਵਿੱਚ ਬੂੰਦੀ, ਠੀਕ ਹੈ ਜੀ। ਝਾੜਾਂਗੇ ਇਹਨੂੰ ਜਿੰਨੀ ਵੀ ਝੜੀ ਇਹ, ਕਿਉਂਕਿ ਅਸੀਂ ਬਣਾਵਾਂਗੇ ਜੀ 50 ਕਿਲੋ ਚੀਨੀ ਦੇ ਵਿੱਚ ਪਾਵਾਂਗੇ 20-22 ਕਿਲੋ ਮੋਟਾ ਬੇਸਣ, ਠੀਕ ਹੈ ਜੀ। ਕਈ ਬਾਈ 25 ਕਿਲੋ ਪਾ ਦਿੰਦੇ ਆ, ਕਈ 20 ਕਿਲੋ ਪਾ ਦਿੰਦੇ ਆ, ਕਈ 17-18 ਕਿਲੋ ਪਾ ਦਿੰਦੇ ਆ, ਹਰੇਕ ਦੀ ਆਪਣੀ ਉਹ ਹੈ। ਤੇ ਲਓ ਜੀ, ਬੂੰਦੀ ਦੇਖੋ ਕਿੰਨੀ ਵਧੀਆ ਬਣ ਗਈ। ਤੇ ਲਓ ਜੀ, ਹੁਣ ਲਾਵਾਂਗੇ ਕਲਰ ਚਾਣੀ ਨੂੰ ਲੱਡੂਆਂ ਵਾਲਾ ਪੀਲਾ। ਇੱਧਰ ਆਪਣੇ ਦੇਗਾ ਭਰਤੇ ਆਪਾਂ ਨੇ ਝਾੜ ਝਾੜ ਕੇ ਬੂੰਦੀ ਦਮਾ ਦਮ। ਅਗਲਾ ਘਾਣਾ ਝਾੜੂਗਾ ਜੋਨੀ।
ਤੇ ਲਓ ਜੀ, ਅਜੰਤਾ ਦਾ ਕਲਰ ਹੈ, ਅਸੀਂ ਲਾਵਾਂਗੇ ਜੀ ਅੱਧੀ ਡੱਬੀ, ਠੀਕ ਹੈ ਜੀ। 100 ਗ੍ਰਾਮ ਕਲਰ ਹੁੰਦਾ, ਪਾਣੀ ਦੇ ਵਿੱਚ ਘੋਲ ਲਿਆ। ਲਓ ਜੀ, ਤੇ ਇਹਨੂੰ ਹੁਣ ਪਲਟ ਦਾਂਗੇ ਚਾਣੀ ਦੇ ਵਿੱਚ, ਠੀਕ ਹੈ ਜੀ, ਲੱਡੂ ਪੀਲੇ ਕਰਨੇ ਵਾਸਤੇ। ਸਰ੍ਹੋਂ ਦੇ ਫੁੱਲ ਵਰਗੇ ਲੱਡੂ ਬਣਾ ਦੇਣੇ ਆਪਾਂ ਨੇ। ਆ ਲਓ ਜੀ, ਸਰ੍ਹੋਂ ਫੁੱਲਾ ਰੰਗ ਲਾ ਤੇ ਇਹਨੂੰ ਘੋਲ ਤੇ, ਠੀਕ ਹੈ ਜੀ, ਕੜਾਹੇ ਦੇ ਵਿੱਚ। ਸੋ ਇਸ ਤਰੀਕੇ ਨਾਲ ਬਣਾਉਂਦੇ ਆ ਜੀ ਅਸੀਂ ਲੱਡੂ। ਲਓ ਜੀ, ਕਲਰ ਗਿਆ ਅਲੱਗ। ਹੁਣ ਦੇਖਾਂਗੇ ਇੱਕ ਵਾਰ ਚਾਣੀ ਵੀ ਕਿੱਦਾਂ ਪੱਕ ਗਈ ਕਿ ਨਹੀਂ ਪੱਕ ਗਈ। ਹਲੇ ਚਾਣੀ ਥੋੜ੍ਹੀ ਜਿਹੀ ਨਰਮ ਹੈ, ਥੋੜ੍ਹੀ ਜਿਹੀ ਇਹਨੂੰ ਹੋਰ ਪਕਾਵਾਂਗੇ, ਕਿਉਂਕਿ ਲੱਡੂਆਂ ਨੂੰ ਚਾਣੀ ਲੱਗਦੀ ਆ ਮੋਟੀ ਤਾਰ ਦੀ, ਜੇ ਬਰੀਕ ਤਾਰ ਦੀ ਲਾਈ ਤਾਂ ਨਰਮ ਰਹਿ ਜੂਗੀ। ਇੱਧਰ ਜੋਨੀ ਲੱਗਿਆ ਵਾ ਖੁਰਮੇ ਵੱਢਣ, ਠੀਕ ਹੈ ਜੀ। ਪਹਿਲਾਂ ਇੱਧਰ ਨੂੰ ਲਾਈਨਾਂ ਮਾਰਤੀਆਂ ਜੋਨੀ ਨੇ ਪੇੜਾ ਵੇਲ ਕੇ, ਅਤੇ ਹੁਣ ਦੂਜੇ ਪਾਥੇ ਨੂੰ। ਲਓ ਜੀ, ਇੱਦਾਂ ਬਣਾਉਂਦੇ ਆ ਜੀ ਵਿਆਹਾਂ ਦੇ ਵਿੱਚ ਅਸੀਂ ਭਾਜੀ। ਸੋ ਜੇ ਕਿਸੇ ਭੈਣ ਭਰਾ ਨੇ ਖੁਰਮਿਆਂ ਦੀ ਜਾਂ ਲੱਡੂਆਂ ਦੀ ਵੀਡੀਓ ਦੇਖਣੀ ਹੈ ਜੀ, ਚੈਨਲ 'ਤੇ ਆ ਕੇ ਦੇਖ ਸਕਦਾ ਜੀ, ਕਿਉਂਕਿ ਮੈਂ ਲੱਡੂਆਂ ਦੀ ਵੀਡੀਓ ਵੀ ਪਾਈ ਹੋਈ ਹੈ ਜੀ ਬੂੰਦੀ ਵਾਲਿਆਂ ਦੀ, ਅਤੇ ਖੁਰਮਿਆਂ ਦੀ ਵੀ ਪਾਈ ਹੋਈ ਆ, ਸ਼ੇਰਨੀ ਦੀ ਵੀ ਪਾਈ ਹੋਈ ਹੈ, ਮਿੱਠੀ ਦੀ, ਠੀਕ ਹੈ ਜੀ। ਮੱਠੀਆਂ ਦੀ ਕਈ ਵੀਡੀਓ ਪਾਈਆਂ ਹੋਈਆਂ ਨੇ। ਸੋ ਜੇ ਕਿਸੇ ਭੈਣ ਭਰਾ ਨੇ ਨੋਰਮਲ ਤਰੀਕੇ ਨਾਲ, ਹੋਮਮੇਡ ਤਰੀਕੇ ਨਾਲ ਸਿੱਖਣੀਆਂ ਏ, ਤਾਂ ਉਹ ਦੇਖ ਸਕਦਾ ਜੀ ਆ ਕੇ। ਲਓ ਜੀ, ਨੱਚ ਕੇ ਦਿਖਾਤੇ ਥੋੜ੍ਹਾ ਜਿਹਾ। ਚਾਣੀ ਤਿਆਰ ਹੈ ਜੀ, ਹੁਣ ਪਲਟਾਂਗੇ ਬੂੰਦੀ ਉਹਦੇ ਵਿੱਚ। ਲਓ ਜੀ, ਬੂੰਦੀ ਆਪਾਂ ਨੇ ਪਾਤੀ। ਸੋ ਇਸ ਤਰੀਕੇ ਨਾਲ ਬਣਾਉਂਦੇ ਆ ਜੀ ਲੱਡੂ। ਇਹਨੂੰ ਕਰਾਂਗੇ ਮਿਕਸ ਹੁਣ ਸਾਰੇ ਨੂੰ, ਠੀਕ ਹੈ ਜੀ। ਸੋ ਜੇ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਹੁੰਦੀਆਂ ਜੀ, ਤਾਂ ਲਾਈਕ ਅਤੇ ਸ਼ੇਅਰ ਕਰ ਦਿਆ ਕਰੋ ਜੀ। ਤੁਹਾਡੀ ਬਹੁਤ ਸਪੋਰਟ ਮਿਲ ਰਹੀ ਹੈ ਜੀ ਸਾਨੂੰ ਸਾਰੇ ਭੈਣ ਭਰਾਵਾਂ ਦੀ। ਅਤੇ ਲਓ ਜੀ, ਇਹਨੂੰ ਕਰਾਂਗੇ ਮਿਕਸ ਹੁਣ ਚੰਗੀ ਤਰ੍ਹਾਂ, ਉੱਪਰ ਥੱਲੇ ਕਰ ਦਾਂਗੇ ਸਾਰੇ ਨੂੰ। ਬੂੰਦੀ ਨੂੰ ਚਾਣੀ ਦੇ ਵਿੱਚ ਦੇਵਾਂਗੇ ਰਲਾ। ਅਤੇ ਲਓ ਜੀ, ਹੁਣ ਜੋਨੀ ਝਾੜਨ ਲੱਗ ਗਿਆ ਜੀ ਬੂੰਦੀ।
ਠੀਕ ਹੈ ਜੀ। ਅਤੇ ਲਓ ਜੀ ਇੱਦਾਂ।
ਜੋਨੀ ਹੱਥ ਹਿਲਾ ਕੇ ਦਿਖਾਊਗਾ, ਕਹਿੰਦਾ ਹੈਲੋ ਗਾਇਸ, ਹਮ ਬੂੰਦੀ ਝਾੜ ਰਹੇ ਹੈ। ਮੈਂ ਕਿਹਾ ਠੀਕ ਹੈ। ਅਤੇ ਲਓ ਜੀ, ਲੱਡੂਆਂ ਦੀ ਸਾਰੀ ਆਪਾਂ ਨੇ ਬੂੰਦੀ ਲੱਡੂਆਂ 'ਚ ਪਾ ਲਈ, ਇਹਨੂੰ ਕਰਾਂਗੇ ਮਿਕਸ। ਹੁਣ ਪਾ ਤੇ ਇਹ 'ਚ, ਠੀਕ ਹੈ ਜੀ, ਮਗਜ ਬਰੀਕ, ਬਾਕੀ ਕਾਲੀ ਮਿਰਚ ਪਾਈ ਤੀ, ਮੋਟੇ ਮਗਜ ਪਾਏ ਆ, ਠੀਕ ਹੈ ਜੀ। ਆਪਾਂ ਨੇ ਇਲਾਇਚੀ ਦਾ ਦਾਣਾ ਪਾਇਆ ਇਹਦੇ ਵਿੱਚ, ਅਤੇ ਇਹਨੂੰ ਹੁਣ ਸਾਰੇ ਨੂੰ ਮਿਕਸ ਕਰਕੇ ਉੱਪਰ 'ਤੇ ਪਾਣੀ ਦਾ ਹੱਥ ਲਾ ਕੇ, ਠੀਕ ਹੈ ਜੀ, ਇਹਨੂੰ ਅਸੀਂ ਦਾਬ ਦੇ ਕੇ ਰੱਖ ਦਿੰਦੇ ਹਾਂ, ਕਹਿ ਦਿੰਦੇ ਹਾਂ ਲੱਡੂਆਂ ਨੂੰ ਦਾਬ ਦੇ ਦਿਓ। ਇਹਨਾਂ ਨਾਲ ਕਿਆ ਹੁੰਦਾ, ਜਿਹੜੀ ਬੂੰਦੀ ਆ ਜੇ ਕਿਤੇ ਕੈੜੀ ਕੂੜੀ ਹੁੰਦੀ, ਠੀਕ ਹੈ ਜੀ, ਉਹ ਸਾਰੀ ਦਾਬ ਦੇ ਵਿੱਚ ਇੱਕ ਪ੍ਰੋਪਰ ਇੱਕਦਮ ਹੋ ਕੇ ਸਾਰੀ ਮਿਕਸ ਹੋ ਜਾਂਦੀ ਆ, ਯਾਨੀ ਗਲ ਜਾਂਦੀ ਹੈ, ਠੀਕ ਹੈ ਜੀ, ਖੜ੍ਹੀ ਨਹੀਂ ਰਹਿੰਦੀ ਬੂੰਦੀ। ਲਓ ਜੀ, ਹੁਣ ਪਾਣੀ ਦਾ ਹੱਥ ਲਾ ਕੇ ਆਪਾਂ ਨੇ ਬੂੰਦੀ ਆ ਜਿਹੜੀ ਉਹ ਇਹ ਦੱਬ ਦੇਣੇ ਲੱਡੂ ਸਾਰੇ, ਅਤੇ ਇਹਨੂੰ ਉੱਪਰ 'ਤੇ ਹੁਣ ਢੱਕ ਕੇ ਰੱਖ ਦਾਂਗੇ ਤਕਰੀਬਨ 2-2.5 ਘੰਟੇ ਵਾਸਤੇ। ਉਸ ਤੋਂ ਬਾਅਦ ਇਹਨਾਂ ਨੂੰ ਵਟਾਵਾਂਗੇ। ਲਓ ਜੀ, ਅਖਬਾਰ ਲਾ ਤੇ ਉੱਪਰ। ਅਖਬਾਰ ਵੈਸੇ ਕਈ ਭੈਣ ਭਰਾ ਕਮੈਂਟ ਵੀ ਕਰਨਗੇ ਵੀ ਲਾਉਣੇ ਗਲਤ ਆ ਜੀ, ਹੁਣ ਕਿਆ ਕਰੀਏ ਜੀ, ਲਾਉਣੇ ਪੈਂਦੇ ਆ। ਉੱਪਰ ਦੇ ਤੇ ਢੱਕਣ। ਅਤੇ ਇੱਧਰ ਕਰ ਰਹੇ ਹਾਂ ਜੀ ਖੁਰਮੇ ਫਰਾਈ। ਸੋ ਜੇ ਕਿਸੇ ਨੇ ਖੁਰਮਿਆਂ ਦੀ ਵੀਡੀਓ ਦੇਖਣੀ ਹੈ ਜੀ, ਮੈਂ ਗੁੜ ਵਾਲਿਆਂ ਦੀ ਖੁਰਮਿਆਂ ਦੀ ਵੀਡੀਓ ਅਤੇ ਚੀਨੀ ਵਾਲਿਆਂ ਦੀ ਅਪਲੋਡ ਕੀਤੀ ਹੋਈ ਹੈ, ਚੈਨਲ 'ਤੇ ਆ ਕੇ ਦੇਖ ਸਕਦਾ ਜੀ ਭੈਣ ਭਰਾ, ਜੇ ਤੁਸੀਂ ਬਣਾਉਣੇ ਆ ਘਰੇ। ਅਤੇ ਲਓ ਜੀ, ਖੁਰਮਿਆਂ ਦਾ ਕਲਰ ਦੇਖ ਲਓ ਜੀ ਕਿੰਨਾ ਵਧੀਆ ਆ ਗਿਆ ਟੋਕਰੇ ਦੇ ਵਿੱਚ। ਅਤੇ ਲਓ ਜੀ, ਇਹਨਾਂ ਨੂੰ ਬਾਅਦ 'ਚ ਲਾਵਾਂਗੇ ਮਿੱਠਾ। ਇੱਦਾਂ ਚੱਲਦਾ ਜੀ ਕੰਮ ਫਿਰ ਪਿੰਡਾਂ ਦੇ ਵਿੱਚ ਭਾਜੀ ਦਾ।
ਠੀਕ ਹੈ ਜੀ। ਚਲੋ ਜੀ, ਇੱਧਰ ਮੱਠੀਆਂ ਬਣਾ ਰਹੇ ਵੀਰ, ਮੱਠੀਆਂ ਵੀ ਫਰਾਈ ਕਰਾਂਗੇ। ਜੋਨੀ ਖੁਸ਼ ਅੱਜ ਪੂਰਾ, ਜੋਨੀ ਦੇ ਭਾਈ ਦਾ ਵਿਆਹ ਏ। ਤੇ ਲਓ ਜੀ ਮੱਠੀਆਂ, ਇੱਧਰ ਲੱਡੂ ਵੱਟ ਰਹੇ ਆ ਵੀਰ ਹੁਣ, ਲੱਡੂ ਦਾ ਹੀ ਪੱਟ, ਖੁਰਮੇ ਫਰਾਈ ਹੋ ਰਹੇ ਆ ਜੀ ਉੱਧਰ ਹੋਰ। ਤੇ ਲਓ ਜੀ ਖੁਰਮੇ ਫਰਾਈ ਹੋ ਗਏ, ਇੱਧਰ ਮੱਠੀਆਂ ਛੱਡਤੀਆਂ ਹੁਣ। ਠੀਕ ਹੈ ਜੀ, ਮੱਠੀਆਂ ਫਰਾਈ ਕਰੂੰਗੇ, ਅੱਧੀਆਂ ਕੁ ਹੋ ਗਈਆਂ। ਸੋ ਮੱਠੀਆਂ ਦੀ ਵੀਡੀਓ ਵੀ ਮੈਂ ਅਪਲੋਡ ਕੀਤੀ ਹੋਈ ਹੈ ਜੀ ਚੈਨਲ 'ਤੇ, ਉਹ ਵੀ ਤੁਸੀਂ ਦੇਖ ਸਕਦੇ ਹੋ ਆ ਕੇ ਜੇ ਤੁਸੀਂ ਸਿੱਖਣੀ ਆ ਜੀ। ਇਹ ਹੈਗਾ ਜੀ ਬਲੌਗ ਟਾਈਪ ਆਪਾਂ ਨੇ ਵੀਡੀਓ ਬਣਾਈ ਹੋਈ। ਉੱਧਰ ਬਾਈ ਲੱਡੂ ਲੱਗ ਗਏ ਵੱਟਣ ਹੁਣ, ਪਿੰਡਾਂ ਦਾ ਮਾਹੌਲ। ਠੀਕ ਹੈ ਜੀ, ਆਹ ਦੇਖ ਲਓ, ਕਿਸੇ ਨੇ ਬੜਾ ਵੱਟ ਦੇਣਾ, ਕਿਸੇ ਨੇ ਛੋਟਾ ਵੱਟ ਦੇਣਾ। ਸੋ ਲਓ ਜੀ, ਇੱਦਾਂ ਕਹੀ ਜਾਂਦੇ ਅਸੀਂ ਵੀ ਇੱਦਾਂ ਵੱਟ ਦੋ, ਸੁਣਦਾ ਕੋਈ ਨਹੀਂ ਹੈਗਾ, ਸਾਰੇ ਆਪਣੇ ਆਪਣੇ ਤਰੀਕੇ ਨਾਲ ਵੱਟਦੇ ਆ ਲੱਡੂ। ਲਓ ਜੀ, ਆਹ ਦੇਖੋ ਥੱਲੇ ਕੜਾਹਾ ਪਿਆ ਇੱਧਰ ਲੱਡੂਆਂ ਵਾਲਾ, ਇੱਧਰ ਬਾਈ ਸਾਰੇ ਲੱਗੇ ਹੋਏ ਵੱਟਣ ਲੱਡੂ। ਸੋ ਸਾਰੇ ਪਿੰਡਾਂ ਦੇ ਵਿੱਚ ਇੱਦਾਂ ਹੀ ਵੱਟਦੇ ਆ ਜੀ, ਇਕੱਠੇ ਹੋ ਕੇ, ਭਾਈਚਾਰਾ ਇੱਕ ਦੂਜੇ ਨਾਲ ਕੰਮ ਕਰਾਉਂਦੇ ਆ ਜੀ ਵਿਆਹਾਂ ਦੇ ਵਿੱਚ ਆ ਕੇ। ਸੋ ਇਹ ਵਧੀਆ ਗੱਲ ਹੈ। ਉਰੇ ਵੀ ਬਹੁਤ ਬੰਦੇ ਇਕੱਠੇ ਹੋ ਗਏ ਤੇ ਜੀ ਕੰਮਕਾਰ ਵਾਸਤੇ ਬਾਈ ਦੇ ਕੋਲ। ਅਤੇ ਲਓ ਜੀ ਲੱਡੂ ਵੱਟ ਰਹੇ ਆ ਵੀਰ ਹੁਣ। ਅਤੇ ਹੁਣ ਇੱਧਰ ਬਣਾਵਾਂਗੇ ਜੀ ਆਪਾਂ ਮੋਟੀਆਂ ਪਕੌੜੀਆਂ। ਠੀਕ ਹੈ ਜੀ। ਅਤੇ ਲਓ ਜੀ ਜੋਨੀ ਨੇ ਪਾ ਲਿਆ ਮੋਟਾ ਬੇਸਣ ਕੜਾਹੀ ਦੇ ਵਿੱਚ। ਅਤੇ ਲਓ ਜੀ ਬੇਸਣ ਰੈਡੀ ਆ, ਗੰਨ ਜੋਨੀ ਨੇ ਭਰ ਲਈ ਮਸ਼ੀਨ। ਅਤੇ ਲਓ ਜੀ ਹੁਣ ਛੱਡਾਂਗੇ, ਆ ਦੇਖੋ ਜੀ ਇਹਨੂੰ ਕੜਾਹੀ ਦੇ ਵਿੱਚ। ਸੋ ਲਓ ਜੀ ਇੱਦਾਂ ਬਣਾਉਂਦੇ ਆ ਜੀ ਮੋਟੀ ਸੇਰਨੀ। ਮੋਟੀ ਸੇਰਨੀ ਦੀ ਵੀ ਮੈਂ ਵੀਡੀਓ ਅਪਲੋਡ ਕੀਤੀ ਹੋਈ ਹੈ ਜੀ, ਉਹ ਵੀ ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ, ਜੇ ਕਿਸੇ ਨੇ ਸਿੱਖਣੀ ਆ ਘਰਾਂ ਆਪਾਂ ਕਿਸ ਤਰੀਕੇ ਨਾਲ ਬਣਾ ਸਕਦੇ ਹਾਂ। ਲਓ ਜੀ ਇਹਨੂੰ ਵੀ ਕਰਾਂਗੇ ਫਰਾਈ। ਸੋ ਲਓ ਜੀ ਵੀਡੀਓ ਜੇ ਵਧੀਆ ਲੱਗੀ ਜੀ ਤਾਂ ਕਮੈਂਟ ਸ਼ੇਅਰ ਜ਼ਰੂਰ ਕਰਿਓ ਜੀ। ਠੀਕ ਹੈ ਜੀ। ਲਓ ਜੀ ਸੇਰਨੀ ਆਪਾਂ ਨੇ ਇੱਕ ਘਾਲਾ ਪਹਿਲਾਂ ਬਣਾ ਲਿਆ ਤਾਂ, ਅਤੇ ਇੱਦਾਂ ਇਹਨੂੰ ਹਿਲਾਈ ਜਾਵਾਂਗੇ। ਠੀਕ ਹੈ ਜੀ। ਲਓ ਜੀ ਸੇਰਨੀ ਵੀ ਤਿਆਰ ਹੈ। ਸੋ ਇਸ ਤਰੀਕੇ ਨਾਲ ਬਣਾਉਂਦੇ ਆ ਜੀ ਅਸੀਂ ਵਿਆਹਾਂ ਦੇ ਵਿੱਚ ਮੋਟੀਆਂ ਪਕੌੜੀਆਂ, ਜਿਹਨੂੰ ਮਿੱਠੀਆਂ ਪਕੌੜੀਆਂ ਵੀ ਕਹਿ ਦਿੰਦੇ ਆ, ਮਿੱਠੀ ਸੇਰਨੀ ਵੀ ਕਹਿ ਦਿੰਦੇ ਆ। ਠੀਕ ਹੈ ਜੀ। ਅਤੇ ਲਓ ਜੀ ਇੱਦਾਂ ਦੀਆਂ ਹਲਵਾਈ ਸਟਾਈਲ ਵੀਡੀਓ ਦੇਖਣ ਲਈ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਅਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਕਰਿਓ ਜੀ। ਅਤੇ ਹੁਣ ਲਾਵਾਂਗੇ ਖੁਰਮਿਆਂ ਨੂੰ ਮਿੱਠਾ। ਅਤੇ ਲਓ ਜੀ ਆਪਾਂ ਨੇ ਕੜਾਹੇ ਦੇ ਵਿੱਚ ਪਾਣੀ ਪਾ ਲਿਆ, ਵਿੱਚ ਪਾ ਲਈ, ਠੀਕ ਹੈ ਜੀ, ਚੀਨੀ। 20 ਕਿੱਲੋ ਅਸੀਂ ਮੈਦਾ ਬਣਾਇਆ ਮਲਿਆ ਤਾ ਜੀ, ਮੈਦਾ ਮਤਲਬ 20 ਕਿੱਲੋ ਮੈਦੇ ਦੇ ਖੁਰਮੇ ਬਣਾਉਣੇ ਆ, 20 ਕਿੱਲੋ ਹੀ ਚੀਨੀ ਪਾ ਲਈ ਅਤੇ ਇਹਦੀ ਬਣਾਵਾਂਗੇ ਚਾਹਣੀ ਹੁਣ। ਲਓ ਜੀ ਚਾਹਣੀ ਰੈਡੀ ਆ ਜੀ ਆਪਣੀ। ਹੁਣ ਇਹਦੀ ਚੱਕਾਂਗੇ ਮੈਲ, ਮੈਲ ਚੱਕਣੀ ਜ਼ਰੂਰੀ ਹੈ ਜੀ। ਸੋ ਦੇਖ ਲਓ ਜੀ ਇੰਨੀ ਆਪਾਂ ਪੀ ਜਾਂਦੇ ਹਾਂ ਜੀ ਚਾਹ ਦੇ ਵਿੱਚ ਮੈਲ। ਠੀਕ ਹੈ ਜੀ, ਆਪਾਂ ਕਿਹੜੇ ਚਾਹ ਨੂੰ ਉਹ ਕਰਦੇ ਹਾਂ, ਮੈਲ ਚੱਕਦੇ ਹਾਂ ਚੀਨੀ ਦੀ। ਸੋ ਸ਼ੱਕਰ ਔਰ ਗੁੜ ਵਰਤਿਆ ਕਰੋ ਚਾਹ ਵਾਸਤੇ। ਅਤੇ ਲਓ ਜੀ ਚਾਹਣੀ ਰੈਡੀ ਹੈ ਜੀ ਆਪਣੀ ਖੁਰਮਿਆਂ ਦੀ। ਇਹਦੇ 'ਚ ਗੇਰਾਂਗੇ ਹੁਣ ਖੁਰਮੇ।
ਲਓ ਜੀ, ਤੇ ਇਹਨਾਂ ਨੂੰ ਉੱਪਰ ਥੱਲੇ ਕਰ ਦਾਂਗੇ ਝਾਰਨੀ ਨਾਲ, ਤਾਂ ਜੋ ਮਿੱਠਾ ਸਾਰਿਆਂ ਦੇ ਵਿੱਚ ਪ੍ਰੋਪਰ ਰਚ ਜਾਵੇ, ਠੀਕ ਹੈ ਜੀ। ਸੋ ਇਸ ਤਰੀਕੇ ਨਾਲ ਬਣਾਉਂਦੇ ਹਾਂ ਜੀ ਅਸੀਂ ਖੁਰਮੇ। ਤੇ ਲਓ ਜੀ, ਅਖਬਾਰ ਦੇ ਟੋਟੇ ਆ ਗਏ ਸੀ ਉੱਪਰ ਖੁਰਮੇ ਦੇ, ਉਹ ਮੈਂ ਚੱਕ ਤੇ ਦੂਆ ਟੋਕਰਾ ਵੀ ਗੇਰ ਲਿਆ ਵਿੱਚ, ਤੇ ਇਹਨਾਂ ਨੂੰ ਕਰ ਦਾਂਗੇ ਹੁਣ ਮਿਕਸ, ਠੀਕ ਹੈ ਜੀ। ਸੋ ਵਿਆਹਾਂ ਵਾਲੀ ਭਾਜੀ, ਠੀਕ ਹੈ ਜੀ, ਇਸ ਤਰੀਕੇ ਨਾਲ ਅਸੀਂ ਬਣਾਉਂਦੇ ਹਾਂ ਜੀ। ਤੇ ਲਓ ਜੀ, ਇਹਨੂੰ ਹੁਣ ਕਰ ਦਾਂਗੇ ਮਿਕਸ ਉੱਪਰ ਥੱਲੇ, ਤਾਂ ਜੋ ਮਿੱਠਾ ਸਾਰੇ ਖੁਰਮਿਆਂ ਦੇ ਵਿੱਚ ਪ੍ਰੋਪਰ ਤਰੀਕੇ ਨਾਲ ਆ ਜਾਵੇ। ਤੇ ਇਹਨੂੰ ਕਰੀ ਜਾਵਾਂਗੇ ਮਿਕਸ ਬਚਾ ਕੇ, ਸਾਈਡ 'ਤੇ ਝਾਰਨੀ ਪਾ ਪਾ ਕੇ ਵੀ ਟੁੱਟੇ ਵੀ ਨਾ ਇਹ। ਤੇ ਲਓ ਜੀ, ਖੁਰਮੇ ਦੇਖ ਲਓ ਜੀ ਆਪਣੇ ਕਿੰਨੇ ਵਧੀਆ ਬਣੇ ਹੋਏ ਆ, ਚਿੱਟੇ ਚਿੱਟੇ ਐਨ ਪੂਰੇ। ਕਈਆਂ ਵੀਰਾਂ ਦੇ ਮੂੰਹ 'ਚ ਪਾਣੀ ਆ ਗਿਆ ਹੁਣ ਭੈਣਾਂ ਦੇ ਦੇਖ ਕੇ, ਠੀਕ ਹੈ ਜੀ, ਖੁਰਮੇ। ਸੋ ਜਿਨ੍ਹਾਂ ਜਿਨ੍ਹਾਂ ਦੇ ਮੂੰਹ 'ਚ ਪਾਣੀ ਆਇਆ, ਕਮੈਂਟ ਜ਼ਰੂਰ ਕਰਿਓ ਜੀ। ਤੇ ਲਓ ਜੀ, ਖੁਰਮੇ ਵੀ ਆਪਣੇ ਰੈਡੀ ਆ, ਚਾਹਣੀ ਚੱਕ ਲਈ ਇਹਨਾਂ ਨੇ, ਤੇ ਇਹਨਾਂ ਨੂੰ ਕਰਾਂਗੇ ਠੰਡੇ ਹੁਣ, ਉਸ ਤੋਂ ਬਾਅਦ ਕਢਾ ਦਾਂਗੇ ਟੋਕਰਿਆਂ 'ਚ, ਠੀਕ ਹੈ ਜੀ। ਤੇ ਲਓ ਜੀ, ਇੱਧਰ ਬਣਾਵਾਂਗੇ ਹੁਣ ਅਸੀਂ ਬਰੀਕ ਪਕੌੜੀਆਂ। ਉੱਧਰ ਦਾਰੇ ਬਾਈ ਨੇ ਮਿਰਚਾਂ ਦੀਆਂ ਡੰਡੀਆਂ ਤੋੜਦੇ। ਤੇ ਲਓ ਜੀ, ਬਰੀਕ ਪਕੌੜੀਆਂ ਵੀ ਬਣਾਤੀਆਂ, ਬਰੀਕ ਨਮਕੀਨ ਚਾਹ ਨਾਲ, ਠੀਕ ਹੈ ਜੀ। ਮੇਲ ਵਾਲੇ ਦਿਨ ਚੱਲਦੀ ਹੈ ਜਿਹੜੀ ਸਵੇਰੇ। ਖੁਰਮੇ ਰੈਡੀ ਹੈ ਜੀ ਆਪਣੇ, ਸੁੱਕ ਗਏ ਇਹ ਹੁਣ, ਠੀਕ ਹੈ ਜੀ। ਇੱਧਰ ਬਾਈ ਪਿਆਜ਼ ਛਿੱਲ ਰਹੇ, ਉੱਧਰ ਮਿਰਚਾਂ ਦੀਆਂ ਡੰਡੀਆਂ ਤੋੜ ਰਿਹਾ, ਕੋਈ ਲਸਣ ਛਿੱਲ ਰਿਹਾ, ਠੀਕ ਹੈ ਜੀ, ਇੱਦਾਂ ਕਰਾਉਂਦੇ। ਲਓ ਜੀ, ਬਾਈ ਨੇ ਕੱਢਤੇ ਹੁਣ ਖੁਰਮੇ ਟੋਕਰੇ ਦੇ ਵਿੱਚ, ਠੀਕ ਹੈ ਜੀ। ਇਹ ਹੁਣ ਜਾਉਂਗੇ ਲਿਫਾਫਿਆਂ 'ਚ, ਜਿਨ੍ਹਾਂ ਜਿਨ੍ਹਾਂ ਨੂੰ ਬੁਲਾਇਆ ਵਾ ਬਾਈਆਂ ਨੇ, ਉਹਨਾਂ ਦੇ ਲਿਫਾਫਿਆਂ 'ਮਾ ਜਾਉਂਗੇ ਖੁਰਮੇ। ਚੈੱਕ ਕਰਕੇ ਦੇਖੇ ਸੀ ਖੁਰਮੇ ਵਧੀਆ ਤੇ। ਤੇ ਲਓ ਜੀ, ਇੱਧਰ ਸ਼ੇਰਨੀ ਨੂੰ ਵੀ ਲੱਗ ਗਿਆ ਮਿੱਠਾ, ਠੀਕ ਹੈ ਜੀ। ਇੱਦਾਂ ਸ਼ੇਰਨੀ ਪਰ ਮਿੱਠਾ ਚਾਹਣੀ ਬਣਾ ਕੇ, ਠੀਕ ਹੈ ਜੀ, ਇੱਦਾਂ ਕਰਕੇ ਇਹਨੂੰ ਵੀ ਕੱਢ ਦਾਂਗੇ। ਸੋ ਜਿਹੜੇ ਭੈਣ ਭਰਾ ਚੈਨਲ 'ਤੇ ਨਵੇਂ ਆ ਜੀ, ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਜੀ, ਠੀਕ ਹੈ ਜੀ। ਤੇ ਉੱਧਰੋਂ ਇੱਕ ਜਵਾਕ ਖੇਡ ਰਿਹਾ, ਠੀਕ ਹੈ ਜੀ। ਤੇ ਲਓ ਜੀ, ਇੰਨੀ ਸੀਗੀ ਵੀਡੀਓ। ਜੇ ਵੀਡੀਓ ਵਧੀਆ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ, ਠੀਕ ਹੈ ਜੀ। ਹਲੇ ਬਾਹਰ ਦੀ ਵੀਡੀਓ ਨਵੇਂ ਨਵੇਂ ਬਣਾਉਣ ਲੱਗੇ ਹਾਂ, ਕੋਈ ਕਮੀ ਪੇਸ਼ੀ ਵੀ ਰਹਿ ਸਕਦੀ ਹੈ, ਜੇ ਕੋਈ ਗਲਤੀ ਮਲਤੀ ਹੋਈ ਤਾਂ ਮਾਫ ਕਰਿਓ ਜੀ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜੀ ਫਿਰ ਹੁਣ ਇੱਕ ਨਵੀਂ ਵੀਡੀਓ 'ਚ, ਜਦ ਤੱਕ ਸਾਰੇ।